ਹਸਪਤਾਲਾਂ ਵਿੱਚ ਆਪਣੇ ਮਰੀਜ਼ਾਂ ਨਾਲ ਜਾਣ ਵਾਲੇ ਹੋ ਜਾਓ ਸਾਵਧਾਨ, ਤੁਹਾਡੀ ਕੋਈ ਬਣਾ ਸਕਦਾ ਹੈ video। Ropar ਸਰਕਾਰੀ ਹਸਪਤਾਲ ਵਿੱਚ ਇਸ ਤਰ੍ਹਾਂ ਦੀ ਹੋਈ ਹੈ ਇੱਕ ਘਟਨਾ। ਇੱਕ ਮਰੀਜ਼ ਨਾਲ ਆਈ ਔਰਤ ਦੀ ਕਿਸੇ ਨੇ ਬਣਾ ਲਈ video। ਬਾਥਰੂਮ ਦੀ ਬਣਾਈ ਗਈ ਹੈ video। ਪੁਲਿਸ ਨੇ ਕੀਤਾ ਹੈ ਮਾਮਲਾ ਦਰਜ, ਕੀਤੀ ਜਾ ਰਹੀ ਹੈ ਜਾਂਚ ਅਤੇ ਕਾਰਵਾਈ। Ropar ਸਰਕਾਰੀ ਹਸਪਤਾਲ ਦੇ ਵਿੱਚ ਇੱਕ ਮਰੀਜ਼ ਦੇ ਨਾਲ ਇੱਕ ਔਰਤ ਦੇਖਭਾਲ ਲਈ ਆਉਂਦੀ ਹੈ ਅਤੇ ਰਾਤ ਸਮੇਂ ਬਾਥਰੂਮ ਵਿੱਚ ਨਹਾਉਣ ਸਮੇਂ ਉਸ ਦੀ ਕੋਈ video ਬਣਾ ਲੈਂਦਾ ਹੈ। ਹੁਣ ਕੀ ਹੈ ਪੂਰਾ ਮਾਮਲਾ, ਸ਼ਿਕਾਇਤਕਰਤਾ ਤੋਂ ਹੀ ਸੁਣੋ ਅਤੇ ਸਿਵਲ ਸਰਜਨ Rupnagar ਦੇ ਨਾਲ ਨਾਲ ਥਾਣਾ ਸਿਟੀ SHO ਨੇ ਕੀ ਕਿਹਾ, ਉਹ ਵੀ ਤੁਹਾਨੂੰ ਦੱਸਦੇ ਹਾਂ।
ਰਾਤ ਨੂੰ ਘਟਨਾ ਸਾਰੇ ਹੋਈ ਸੀ ਵੀ ਉਹ ਮੈਂ ਤਾਂ ਮਰੀਜ਼ ਪਿਆ ਮੰਜੇ 'ਤੇ ਤੇ ਮੇਰੀ ਘਰ ਦੀ ਉਹ ਗਈ ਸੀ ਇੱਥੇ ਨਹਾਉਣ ਬਾਥਰੂਮ 'ਚ। ਉਹ ਟਾਈਮ 9:15 ਦਾ ਹੋਣਾ, ਨਹਾ ਰਹੀ ਸੀ। ਉੱਥੇ ਨਾ ਗਰਿੱਲ ਖੁੱਲ੍ਹੀ, ਉੱਪਰ ਵੀ ਉੱਪਰ ਛੱਤ ਵੀ ਖੁੱਲ੍ਹੀ ਆ, ਓਪਨ ਆ। ਬੰਦਾ ਕੋਈ ਗੈਰ ਬੰਦਾ, ਕੋਈ ਮੁੰਡਾ ਸ਼ਰਾਰਤੀ ਪਤਾ ਕੌਣ ਕੌਣ ਨਹੀਂ ਆਇਆ, ਉਹ ਇਹਨਾਂ ਦੇ ਨਹਾਉਂਦੇ ਦੀ ਉਹਨੂੰ ਮੂਵੀ ਬਣਾ ਲਈ। ਮੂਵੀ ਬਣਾ ਲਈ, ਇਹਨੂੰ ਨਹੀਂ ਪਤਾ ਲੱਗਿਆ। ਜਦ ਇਹ ਨਹਾ ਕੇ ਕੱਪੜੇ ਲੈ ਕੇ ਬਾਹਰ ਨਿਕਲੀ ਆ, ਉਹ ਮੁੰਡੇ ਨੂੰ ਮੂਹਰੇ ਘੇਰ ਕੇ ਤੇ ਖੜ੍ਹ ਕੇ ਇਹਨੂੰ ਮੂਵੀ ਦਿਖਾ ਦਿੱਤੀ। ਥੋੜ੍ਹਾ ਬਹੁਤ ਹਨੇਰਾ ਜਿਹਾ ਪੈਂਦਾ, ਮੂਵੀ ਦਿਖਾ ਦਿੱਤੀ। ਇਹ ਫਿਰ ਭੱਜ ਕੇ ਇੱਧਰ ਨੂੰ ਆਈ ਆ। ਮੂਹਰੇ ਮੈਡਮ ਆ ਰਹੀ ਸਟਾਫ ਦੀ, ਇਹਨੇ ਮੈਡਮ ਨੂੰ ਗੱਲ ਕਰੀ ਇੱਦਾਂ ਦਾ, ਇਹ ਰੋਣ ਲੱਗ ਗਈ। ਉਹ ਜਦ ਬੰਦਾ ਭੱਜ ਗਿਆ। ਫਿਰ ਬਾਅਦ 'ਚ ਅਸੀਂ ਮੈਡਮ ਨੂੰ ਦੱਸਿਆ, ਸਾਰਾ ਸਟਾਫ ਇਕੱਠਾ ਹੋ ਗਿਆ। ਉਹ ਮੈਡਮ ਆ ਕਹਿੰਦੇ ਇਸ ਦੇ ਨਾਲ ਬੀਬੀ ਰੋ ਨਾ, ਕੋਈ ਗੱਲ ਨਹੀਂ। ਇਹ ਫਿਰ ਐਮਰਜੈਂਸੀ ਗਏ ਬੜੇ ਡਾਕਟਰ ਕੋਲ, ਬੜੇ ਡਾਕਟਰ ਫਿਰ ਪੁਲਿਸ ਬੁਲਾ ਲਈ ਆ। ਪੁਲਿਸ ਬੁਲਾ ਕੇ ਅਗਲੀ ਕਾਰਵਾਈ ਕੀ ਕੀਤੀ ਕੀ ਨਹੀਂ ਕੀਤੀ, ਇਹਦੇ ਬਿਆਨ ਲਿਖ ਲਿਆ, ਬਸ ਇੰਨੀ ਗੱਲ। ਤੇ ਬੰਦਾ ਤੇ ਪਛਾਣ 'ਚ ਹੈ ਨਹੀਂ।
ਪ੍ਰਬੰਧ ਆ।
ਇਸ ਪ੍ਰਬੰਧ ਸਿਕਿਉਰਿਟੀ ਦਾ ਹੈ ਹੀ ਨਹੀਂ ਜੀ। ਹੁਣ ਦੇਖੋ, ਉਹ ਬਾਥਰੂਮ ਖੁੱਲ੍ਹਾ ਓਪਨ ਆ, ਰੋਸ਼ਨਦਾਨ ਖੁੱਲ੍ਹਾ ਹੈ, ਉਹ ਕੁੰਡੇ ਕੁੰਡੀਆਂ ਹੈ ਨਹੀਂ ਇੱਥੇ। ਤੇ ਇਹ ਬੀਬੀਆਂ ਭੈਣਾਂ ਹੁੰਦੀਆਂ, ਜਿਹਦਾ ਆਪਣਾ ਘਰ ਹੁੰਦਾ, ਸਾਰਾ ਮਰੀਜ਼ ਆਇਆ ਵਾ, ਇੱਥੇ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ। ਇਹ ਥੋੜ੍ਹਾ ਪਤਾ ਵੀ ਇੱਥੇ ਗੁੰਡੇ ਪਾਰਟੀ ਹੁੰਦੀ ਰਾਤ ਨੂੰ। ਅੱਜ ਇਹ ਵਿਆਹੀ ਵਰੀ ਹੈ ਬੁੱਢੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਕੁੜੀ ਕੱਤੀ ਹੋਵੇ, ਉਹਦੇ ਨੈੱਟ 'ਤੇ ਫੋਟੋ ਚੜਾਵੇ, ਉਹਦੇ ਨਾਲ ਕੀ ਬੀਤੂਗੀ। ਇੱਥੇ ਸਿਕਿਉਰਿਟੀ ਦਾ ਪ੍ਰਬੰਧ ਹੈ ਨਹੀਂ, ਨਾ ਉੱਥੇ ਕੈਮਰਾ ਲੱਗਾ ਵਾ। ਇਹ ਥੱਲੇ ਮੇਨ ਗੇਟ 'ਤੇ ਐਂਟਰੀ ਹੋਣੀ ਚਾਹੀਦੀ, ਕਿਹੜਾ ਬੰਦਾ ਆ ਰਿਹਾ ਕਿਹੜਾ ਜਾ ਰਿਹਾ, ਉੱਥੇ ਰਜਿਸਟਰਡ ਹੋਣਾ ਚਾਹੀਦਾ ਸਿਕਿਉਰਿਟੀ ਕੋਲ। ਇੱਥੇ ਕੋਈ ਇੱਦਾਂ ਦੀ ਗੱਲਬਾਤ ਹੈ ਹੀ ਨਹੀਂ।
ਰਾਤੀ ਕੋਈ 11, 11:30 ਦੇ ਕਰੀਬ ਕੋਈ ਪੇਸ਼ੈਂਟ ਐਡਮਿਟ ਹੈਗਾ ਹੈ ਵਾਰਡ ਦੇ ਵਿੱਚ। ਉਸ ਦੇ ਨਾਲ ਕੋਈ ਅਟੈਂਡੈਂਟ ਹੈ, ਉਹਦੇ ਨਾਲ ਕੋਈ ਉਹਨੇ ਸ਼ਿਕਾਇਤ ਕੀਤੀ ਹੈ ਵੀ ਉਹਦੀ ਕੋਈ video ਜਿਹੜੀ ਆ ਵਾਸ਼ਰੂਮ ਦੇ ਵਿੱਚ ਬਣਾਈ ਕਿਸੇ ਨੇ। ਪਰ ਉੱਥੇ ਮੌਕੇ 'ਤੇ ਸਾਡੇ ਜਿਹੜੇ ਔਨ ਡਿਊਟੀ ਸਟਾਫ ਸੀਗੀ ਅਤੇ ਹੋਰ ਜਿਹੜੇ ਵਰਕਰ, ਉਹਨਾਂ ਨੇ ਦੇਖਿਆ ਤਾਂ ਉਹ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹਦੀ ਮੈਨੂੰ ਡਾਕਟਰ ਵੱਲੋਂ ਫੋਨ ਆਇਆ ਅਤੇ ਮੈਂ ਉਹਨੂੰ ਕਿਹਾ ਵੀ ਇਮੀਡੀਏਟਲੀ ਤੁਸੀਂ ਪੁਲਿਸ ਕਾਲ ਕਰੋ ਅਤੇ ਪੁਲਿਸ ਇਨਫੋਰਮੇਸ਼ਨ ਭੇਜੋ। ਪੁਲਿਸ ਵੀ ਆਈ ਸਿਟੀ Ropar ਤੋਂ, ਉਹਨਾਂ ਨੇ ਵੀ ਆ ਕੇ ਦੇਖਿਆ, ਪਰ ਕੋਈ ਬੰਦਾ ਤਾਂ ਨਹੀਂ ਮਿਲਿਆ। ਅਤੇ ਇਹ ਸੀਗੀ ਤੇ ਇਹਦੇ ਵਿੱਚ ਉਹਨਾਂ ਵੱਲੋਂ, ਪੁਲਿਸ ਵੱਲੋਂ ਪੂਰੀ ਜਾਣੀ ਕਾਰਵਾਈ ਜੋ ਆ ਬਣਦੀ ਕਾਰਵਾਈ ਕੀਤੀ ਗਈ।
ਸਿਵਲ ਹਸਪੀਟਲ Ropar ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਆਧਾਰ 'ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਤਾਂ ਜਿਹੜਾ ਨਾਲ ਦੇ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਲੇਡੀ ਨੇ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀ ਕਿ ਉਹ ਆਪਣੇ ਜਿਹੜਾ ਹਸਬੈਂਡ ਦੇ ਇਲਾਜ ਲਈ ਹੋਸਪਿਟਲ ਆਈ ਸੀ, ਬਟ ਕੋਈ ਕਰੀਬ 9:15 ਵਜੇ ਜਦੋਂ ਵਾਸ਼ਰੂਮ 'ਚ ਨਹਾਉਣ ਲੱਗੀ ਤਾਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਦੀ ਜਿਹੜੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਬਾਅਦ 'ਚ ਇਹ ਗੱਲ ਕਿਸੇ ਸਟਾਫ ਨੂੰ ਦੱਸਣੀ ਚਾਹੀ ਤਾਂ ਉਹ ਜਿਹੜਾ ਲੜਕਾ ਉੱਥੋਂ ਭੱਜ ਗਿਆ। ਸੋ ਅਸੀਂ ਉਹ ਜਿਹੜੀ ਲੇਡੀ ਆ, ਉਹਦੇ ਬਿਆਨਾਂ ਦੇ ਆਧਾਰ 'ਤੇ ਅਨਨੋਨ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਇਨਵੈਸਟੀਗੇਸ਼ਨ ਜਾਰੀ।